ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਪੰਜਾਬੀ ਲੋਕ ਗੀਤ ਸੁਣਾ ਰਹੇ ਹਾਂ ਤੁਹਾਨੂੰ, ਤੇ ਤੁਸੀਂ ਇਸ ਦਾ ਆਨੰਦ ਮਾਣੋ ਜੀ, ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਕਿਉਂਕਿ ਜਿਹੜੇ ਮੇਰੇ ਨਵੇਂ ਦੋਸਤ ਆਏ ਹਨ, ਉਹ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ। ਜਿਨ੍ਹਾਂ ਨੇ ਅਜੇ ਤੀਕ ਸਬਸਕ੍ਰਾਈਬ ਨਹੀਂ ਕੀਤਾ ਤੇ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਲਓ ਜੀ, ਹੁਣ ਆਪਾਂ ਇੱਕ ਪੰਜਾਬੀ ਲੋਕ ਗੀਤ ਦਾ ਰੰਗ ਮਾਣਦੇ ਹਾਂ। ਇਹ ਹੈ ਪਤੀ ਪਤਨੀ ਦਾ। ਮੇਰੀ ਜੁਗਨੀ ਗਿਰ ਗਈ ਨੀ ਤਬੇਲੇ ਵਾਲੇ ਬਾਗ ਮੈਂ, ਮੇਰੀ ਜੁਗਨੀ ਗਿਰ ਗਈ ਨੀ ਤਬੇਲੇ ਵਾਲੇ ਬਾਗ ਮੈਂ। ਮੇਰੀ ਸੱਸ ਵੀ ਲੜੇ, ਮੇਰਾ ਸਹੁਰਾ ਵੀ ਲੜੇ, ਸੱਸ ਚੌਂਕੇ 'ਚ ਲੜੇ, ਸਹੁਰਾ ਵਿਹੜੇ ਵਿੱਚ ਲੜੇ। ਮੇਰਾ ਮਾਹੀਆ ਲੜਦਾ ਨੀ ਕਮਰੇ ਦਾ ਬੂਹਾ ਮਾਰ ਕੇ, ਮੇਰਾ ਮਾਹੀਆ ਲੜਦਾ ਨੀ ਕਮਰੇ ਦਾ ਬੂਹਾ ਮਾਰ ਕੇ। ਮੇਰੀ ਸੱਸ ਵੀ ਰੋਵੇ, ਮੇਰਾ ਸਹੁਰਾ ਵੀ ਰੋਵੇ, ਮੇਰੀ ਸੱਸ ਵੀ ਰੋਵੇ, ਮੇਰਾ ਸਹੁਰਾ ਵੀ ਰੋਵੇ। ਮੇਰਾ ਮਾਹੀਆ ਰੋਂਦਾ ਨੀ ਚਾਦਰ ਦਾ ਪੱਲਾ ਮੋੜ ਕੇ, ਮੇਰਾ ਮਾਹੀਆ ਰੋਂਦਾ ਨੀ ਚਾਦਰ ਦਾ ਪੱਲਾ ਮੋੜ ਕੇ। ਮੇਰੀ ਨਣਦ ਵੀ ਲੱਭੇ, ਮੇਰਾ ਦਿਓਰ ਵੀ ਲੱਭੇ, ਮੇਰੀ ਨਣਦ ਵੀ ਲੱਭੇ, ਮੇਰਾ ਦਿਓਰ ਵੀ ਲੱਭੇ। ਮੇਰਾ ਮਾਹੀਆ ਢੂੰਡੇ ਨੀ ਕਲੀਆਂ ਦੇ ਬੂਟੇ ਫੋਲ ਕੇ, ਮੇਰਾ ਮਾਹੀਆ ਢੂੰਡੇ ਨੀ ਕਲੀਆਂ ਦੇ ਬੂਟੇ ਫੋਲ ਕੇ। ਸੱਸ ਵਿਹੜੇ ਵਿੱਚ ਲੱਭੇ, ਸਹੁਰਾ ਰਾਵਾਂ ਵਿੱਚ ਲੱਭੇ। ਮੇਰਾ ਮਾਹੀਆ ਢੂੰਡੇ ਨੀ ਬਾਗਾਂ ਦੇ ਪੱਤਰੇ ਫੋਲ ਕੇ, ਮੇਰਾ ਮਾਹੀਆ ਢੂੰਡੇ ਨੀ ਬਾਗਾਂ ਦੇ ਪੱਤਰੇ ਫੋਲ ਕੇ।
ਮੇਰੀ ਸੱਸ ਨੂੰ ਨਾ ਲੱਭੀ, ਮੇਰੀ ਸਹੁਰੇ ਨੂੰ ਨਾ ਲੱਭੀ, ਮੇਰੇ ਮਾਹੀਏ ਲੱਭ ਲਈ ਨੀ, ਨਿੰਬੂਆਂ ਦੇ ਬੂਟੇ ਫੋਲ ਕੇ। ਮੇਰੇ ਮਾਹੀਏ ਲੱਭ ਲਈ ਨੀ, ਮਰਵੇ ਦੇ ਬੂਟੇ ਫੋਲ ਕੇ। ਮੇਰੀ ਨਣਦ ਵੀ ਹੱਸੇ, ਮੇਰਾ ਦੇਰ ਵੀ ਹੱਸੇ, ਮੇਰੀ ਨਣਦ ਵੀ ਹੱਸੇ, ਮੇਰਾ ਦੇਰ ਵੀ ਹੱਸੇ। ਮੇਰਾ ਜੇਠ ਤਾਂ ਸੜਦਾ ਨੀ ਕਿੱਕਰਾਂ ਦੀ ਛਾਵੇਂ ਬੈਠ ਕੇ। ਮੇਰਾ ਜੇਠ ਤਾਂ ਸੜਦਾ ਨੀ ਕਿੱਕਰਾਂ ਦੀ ਛਾਵੇਂ ਬੈਠ ਕੇ। ਮੇਰਾ ਸਹੁਰਾ ਵੀ ਹੱਸੇ, ਮੇਰੀ ਸੱਸ ਵੀ ਹੱਸੇ, ਮੇਰਾ ਸਹੁਰਾ ਵੀ ਹੱਸੇ, ਮੇਰੀ ਸੱਸ ਵੀ ਹੱਸੇ। ਮੇਰਾ ਮਾਹੀਆ ਹੱਸਦਾ ਨੀ ਫੁੱਲਾਂ ਦੀ ਛੇਜੇ ਬੈਠ ਕੇ। ਮੇਰਾ ਮਾਹੀਆ ਹੱਸਦਾ ਨੀ ਫੁੱਲਾਂ ਦੀ ਛੇਜੇ ਬੈਠ ਕੇ। ਮੇਰੀ ਜੁਗਨੀ ਡਿੱਗ ਪਈ ਵੇ ਤਬੇਲੇ ਵਾਲੇ ਬਾਗ ਮੈਂ। ਮੇਰੀ ਜੁਗਨੀ ਡਿੱਗ ਪਈ ਵੇ ਤਬੇਲੇ ਵਾਲੇ ਬਾਗ ਮੈਂ। ਲਓ ਜੀ, ਤੁਸੀਂ ਇਸ ਪੰਜਾਬੀ ਲੋਕ ਗੀਤ ਦਾ ਆਨੰਦ ਮਾਣੋ, ਕਿਉਂਕਿ ਉਸ ਬੀਬੀ ਦੀ ਜੁਗਨੀ ਡਿੱਗ ਪਈ ਤੇ ਉਹ ਫਿਰ ਲੱਭਦੀ ਨਹੀਂ ਤੇ ਸਾਰਾ ਟੱਬਰ ਲੱਭਦੇ, ਉਹਨਾਂ ਨੂੰ ਨਹੀਂ ਮਿਲੀ, ਪਰ ਉਹਦੇ ਮਾਹੀਏ ਨੂੰ ਮਿਲ ਗਈ। ਤੇ ਫਿਰ ਉਹ ਜੇਠ ਵਿਚਾਰੇ ਨੂੰ ਤਾਂ ਕਹਿ ਤਾ ਵੀ ਉਹ ਧੁੱਪੇ ਸੜਦਾ ਕਿੱਕਰ ਦੀ ਛਾਵੇਂ, ਤੇ ਉੱਥੇ ਸੜਦਾ ਪਿਆ ਹੈ। ਕਿੱਕਰ ਦੀ ਛਾਂ ਜਿਹੜੀ ਹੁੰਦੀ ਹੈ, ਉਹ ਵਿਰਲੀ ਹੁੰਦੀ ਹੈ ਤੇ ਗਰਮ ਹੁੰਦੀ ਹੈ, ਤੇ ਤਾਂ ਕਰਕੇ ਜੇਠ ਨੂੰ ਕਿੱਕਰ ਦੀ ਛਾਵੇਂ ਬਹਾ ਤਾ ਤੇ ਉਹਨੇ ਕਿਹਾ ਵੀ ਮੇਰਾ ਮਾਹੀਆ ਹੱਸਦਾ ਨਹੀਂ ਫੁੱਲਾਂ ਦੀ ਛੇਜੇ ਬੈਠ ਕੇ। ਤੇ ਇਹ ਹੈ ਇੱਕ ਪੰਜਾਬੀ ਲੋਕ ਗੀਤ, ਤੇ ਤੁਸੀਂ ਇਸ ਦਾ ਆਨੰਦ ਮਾਣੋ ਤੇ ਮੈਨੂੰ ਦਿਓ ਆਗਿਆ। ਆਪਾਂ ਫਿਰ ਕੱਲ੍ਹ ਨੂੰ ਫੇਰ ਮਿਲਦੇ ਹਾਂ। ਧੰਨਵਾਦ ਜੀ।